ਪਾਕਿਸਤਾਨੀ ਫੌਜ ਮੁਖੀ Asim Munir ਦੀ ਗਿੱਦੜ ਧਮਕੀ ਸਾਹਮਣੇ ਆਈ ਹੈ। ਪਾਕਿਸਤਾਨ ਪਰਮਾਣੂ ਸ਼ਕਤੀ ਵਾਲਾ ਦੇਸ਼ ਹੈ। Asim Munir ਦੇ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਪਰਮਾਣੂ ਸ਼ਕਤੀ ਵਾਲਾ ਦੇਸ਼ ਹੈ, ਅਸੀਂ ਇਕੱਲੇ ਨਹੀਂ ਡੁੱਬਾਂਗੇ। ਪਾਕਿਸਤਾਨ ਡੁੱਬਿਆ ਤਾਂ ਅੱਧੀ ਦੁਨੀਆ ਨੂੰ ਨਾਲ ਲੈ ਕੇ ਜਾਵਾਂਗੇ। ਸਿੰਧੂ ਨਦੀ ਭਾਰਤ ਦੀ ਜਾਇਦਾਦ ਨਹੀਂ ਹੈ। ਸਿੰਧੂ ਤੇ ਡੈਮ ਬਣਾਇਆ ਤਾਂ 10 ਮਿਜ਼ਾਈਲ ਮਾਰ ਕੇ ਤੋੜ ਦੇਵਾਂਗੇ। Asim Munir ਦੇ ਵੱਲੋਂ ਇੱਕ ਗਿੱਦੜ ਧਮਕੀ ਦਿੱਤੀ ਗਈ ਹੈ। ਪਾਕਿਸਤਾਨੀ ਫੌਜ ਮੁਖੀ Asim Munir ਦੇ ਵੱਲੋਂ ਗਿੱਦੜ ਧਮਕੀ ਦਿੰਦੇ ਹੋਏ ਕਿਹਾ ਗਿਆ ਕਿ ਪਾਕਿਸਤਾਨ ਪਰਮਾਣੂ ਸ਼ਕਤੀ ਵਾਲਾ ਦੇਸ਼ ਹੈ, ਅਸੀਂ ਇਕੱਲੇ ਨਹੀਂ ਡੁੱਬਾਂਗੇ। ਪਾਕਿਸਤਾਨ ਡੁੱਬਿਆ ਤਾਂ ਅੱਧੀ ਦੁਨੀਆ ਨੂੰ ਨਾਲ ਲੈ ਕੇ ਜਾਵਾਂਗੇ। ਸਿੰਧੂ ਨਦੀ ਭਾਰਤ ਦੀ ਜਾਇਦਾਦ ਨਹੀਂ, ਸਿੰਧੂ ਤੇ ਡੈਮ ਬਣਾਇਆ ਤਾਂ 10 ਮਿਜ਼ਾਈਲਾਂ ਮਾਰ ਕੇ ਤੋੜ ਦੇਵਾਂਗੇ। ਇਸ ਤਰੀਕੇ ਦੀ ਗਿੱਦੜ ਧਮਕੀ ਦਿੱਤੀ ਜਾ ਰਹੀ ਹੈ। ਹਾਲਾਂਕਿ ਪਾਕਿਸਤਾਨ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਅਜੇ ਕੁਝ ਹੀ ਦਿਨ ਹੋਏ ਨੇ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਜਿਸ ਤਰੀਕੇ ਦੇ ਨਾਲ ਭਾਰਤੀ ਸੈਨਾ ਦੇ ਵੱਲੋਂ ਪਾਕਿਸਤਾਨ ਦੀ ਆਰਮੀ ਨੂੰ, ਅੱਤਵਾਦੀਆਂ ਨੂੰ, ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ, ਜਿਸ ਤਰੀਕੇ ਦੇ ਨਾਲ ਸਬਕ ਸਿਖਾਇਆ ਗਿਆ। ਪਾਕਿਸਤਾਨ ਦੇ ਵਿੱਚ 100 ਕਿਲੋਮੀਟਰ ਤੱਕ ਅੰਦਰ ਜਾ ਕੇ ਦਾਖਲ ਹੋ ਕੇ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਕਈ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ। ਪਾਕਿਸਤਾਨ ਨੂੰ ਜੋ ਪਾਕਿਸਤਾਨ ਫੌਜ ਦੇ ਮੁਖੀ ਨੇ Asim Munir, ਉਹ ਵੀ ਯਾਦ ਰੱਖਣਾ ਚਾਹੀਦਾ ਹੈ। ਪਰ ਉਹ ਗਿੱਦੜ ਧਮਕੀ ਦੇ ਰਹੇ ਨੇ ਕਿ ਪਾਕਿਸਤਾਨ ਪਰਮਾਣੂ ਸ਼ਕਤੀ ਵਾਲਾ ਦੇਸ਼ ਹੈ, ਅਸੀਂ ਇਕੱਲੇ ਨਹੀਂ ਡੁੱਬਾਂਗੇ। ਪਾਕਿਸਤਾਨ ਡੁੱਬਿਆ ਤਾਂ ਅੱਧੀ ਦੁਨੀਆ ਨੂੰ ਨਾਲ ਲੈ ਕੇ ਜਾਵਾਂਗੇ। ਸਿੰਧੂ ਨਦੀ ਭਾਰਤ ਦੀ ਜਾਇਦਾਦ ਨਹੀਂ, ਸਿੰਧੂ ਤੇ ਡੈਮ ਬਣਾਇਆ ਤਾਂ 10 ਮਿਜ਼ਾਈਲ ਮਾਰ ਕੇ ਤੋੜ ਦੇਵਾਂਗੇ। ਤਾਂ ਇਸ ਦੇ ਵਿੱਚ ਸਾਫ਼ ਤੌਰ ਤੇ ਪਾਕਿਸਤਾਨੀ ਫੌਜ ਮੁਖੀ ਦੀ ਬੁਖਲਾਹਟ ਨਜ਼ਰ ਆ ਰਹੀ ਹੈ। ਉਧਰ ਭਾਰਤੀ army chief upendra dwivedi ਦੇ ਵੱਲੋਂ ਜਲਦ ਜੰਗ ਦੀ ਵਾਰਨਿੰਗ ਦਿੱਤੀ ਗਈ ਹੈ। ਜਿਸ ਜੰਗ ਬਾਰੇ ਅਸੀਂ ਸੋਚ ਰਹੇ ਹਾਂ ਉਹ ਜਲਦ ਹੋ ਸਕਦੀ ਹੈ। ਆਰਮੀ ਚੀਫ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਜੰਗ ਰਵਾਇਤੀ ਜੰਗ ਤੋਂ ਵੱਖਰੀ ਹੋਵੇਗੀ। ਇਹ ਜੰਗ ਇਕੱਲੀ ਫੌਜ ਨਹੀਂ ਲੜੇਗੀ। ਇਸ ਜੰਗ ਦੇ ਵਿੱਚ ਭਾਰਤ ਦਾ ਯੋਗਦਾਨ ਮਾਇਨੇ ਰੱਖੇਗਾ। ਸਾਨੂੰ ਉਸੇ ਮੁਤਾਬਿਕ ਤਿਆਰੀ ਕਰਨੀ ਹੋਵੇਗੀ। ਤਾਂ army chief upendra dwivedi ਦੇ ਵੱਲੋਂ ਦਰਅਸਲ ਜਲਦ ਜੰਗ ਦੀ ਵਾਰਨਿੰਗ ਦਿੱਤੀ ਗਈ। ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਸ ਜੰਗ ਬਾਰੇ ਅਸੀਂ ਸੋਚ ਰਹੇ ਹਾਂ ਉਹ ਜਲਦ ਹੋ ਸਕਦੀ ਹੈ। ਹਾਲਾਂਕਿ ਹੁਣ ਤੁਹਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਸਵਾਲ ਹੋਵੇਗਾ ਕਿ ਆਖਰਕਾਰ ਆਰਮੀ ਚੀਫ ਦੇ ਵੱਲੋਂ ਕਿਸ ਪਾਸੇ ਇਸ਼ਾਰਾ ਕੀਤਾ ਜਾ ਰਿਹਾ, ਕਿਸ ਜੰਗ ਦੀ ਉਹ ਗੱਲ ਕਹਿ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਜੰਗ ਰਵਾਇਤੀ ਜੰਗ ਤੋਂ ਵੱਖਰੀ ਹੋਵੇਗੀ। ਇਹ ਜੰਗ ਇਕੱਲੀ ਫੌਜ ਨਹੀਂ ਲੜੇਗੀ। ਇਸ ਜੰਗ ਦੇ ਵਿੱਚ ਭਾਰਤ ਦਾ ਯੋਗਦਾਨ ਮਾਇਨੇ ਰੱਖੇਗਾ। ਸਾਨੂੰ ਉਸੇ ਮੁਤਾਬਿਕ ਤਿਆਰੀ ਕਰਨੀ ਹੋਵੇਗੀ।
War which we are looking at, it may happen soon, and we have to prepare accordingly, as already been brought out by director, that in this we have to fight this battle together. This now non-kinetic has to be fought together. So what are the deductions? That as far as whole of nation approach will be there for the next war. It is not the military alone which will be fighting. Let me assure you very clearly in this issue.
ਤਾਂ ਭਾਰਤੀ army chief upendra dwivedi ਦੇ ਵੱਲੋਂ ਜਲਦ ਜੰਗ ਦੀ ਵਾਰਨਿੰਗ ਦਿੱਤੀ ਗਈ। ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਆਰਮੀ ਚੀਫ ਦਾ ਕਹਿਣਾ ਹੈ ਕਿ ਜਿਸ ਜੰਗ ਬਾਰੇ ਅਸੀਂ ਸੋਚ ਰਹੇ ਹਾਂ, ਉਹ ਜਲਦ ਹੋ ਸਕਦੀ ਹੈ। ਇਹ ਜੰਗ ਰਵਾਇਤੀ ਜੰਗ ਤੋਂ ਵੱਖਰੀ ਹੋਵੇਗੀ। ਇਹ ਜੰਗ ਇਕੱਲੀ ਫੌਜ ਨਹੀਂ ਲੜੇਗੀ। ਇਸ ਜੰਗ ਦੇ ਵਿੱਚ ਭਾਰਤ ਦਾ ਯੋਗਦਾਨ ਮਾਇਨੇ ਰੱਖੇਗਾ। ਸਾਨੂੰ ਉਸੇ ਮੁਤਾਬਿਕ ਤਿਆਰੀ ਕਰਨੀ ਹੋਵੇਗੀ। ਤਾਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਜਲਦ ਜੰਗ ਦੀ ਸਿੱਧੇ ਤੌਰ ਤੇ ਵਾਰਨਿੰਗ ਦਿੱਤੀ ਗਈ ਹੈ ਤੇ ਉਸ ਵਾਸਤੇ ਭਾਰਤ ਨੂੰ, ਭਾਰਤ ਦੇ ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਤਿਆਰ ਰਹਿਣ ਦੇ ਲਈ ਵੀ ਕਿਹਾ ਗਿਆ। ਉਹਨਾਂ ਦਾ ਕਹਿਣਾ ਕਿ ਜਿਸ ਜੰਗ ਬਾਰੇ ਅਸੀਂ ਸੋਚ ਰਹੇ ਹਾਂ, ਉਹ ਜਲਦ ਹੋ ਸਕਦੀ ਹੈ। ਇਹ ਜੰਗ ਰਵਾਇਤੀ ਜੰਗ ਤੋਂ ਬਿਲਕੁਲ ਵੱਖਰੀ ਹੋਵੇਗੀ। ਇਹ ਜੰਗ ਇਕੱਲੀ ਫੌਜ ਨਹੀਂ ਲੜੇਗੀ। ਇਸ ਜੰਗ ਦੇ ਵਿੱਚ ਭਾਰਤ ਦਾ ਯੋਗਦਾਨ ਮਾਇਨੇ ਰੱਖੇਗਾ।
The next war which we are looking at, it may happen soon, and we have to prepare accordingly, as already been brought out by director, that in this we have to fight this battle together. This now non-kinetic has to be fought together. So what are the deductions? That as far as whole of nation approach will be there for the next war. It is not the military alone which will be fighting. Let me assure you very clearly in this issue.
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅੱਜ ਤੋਂ 3 ਦਿਨਾਂ ਦੀ ਹੜਤਾਲ ਤੇ ਨੇ ਬਿਜਲੀ ਕਰਮਚਾਰੀ। ਮੰਗਾਂ ਨੂੰ ਲੈ ਕੇ 13 ਅਗਸਤ ਤੱਕ ਹੜਤਾਲ ਤੇ ਚਲੇ ਗਏ ਨੇ। ਵਿਭਾਗ ਦੇ ਵਿੱਚ ਖਾਲੀ ਅਸਾਮੀਆਂ ਨੂੰ ਭਰਨ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਬਿਜਲੀ ਕਾਮਿਆਂ ਦੀ ਹੜਤਾਲ ਤੇ ਪਾਵਰਕਾਮ ਮੈਨੇਜਮੈਂਟ ਸਖਤ ਨਜ਼ਰ ਆ ਰਹੀ ਹੈ। ਪਾਵਰ ਮੈਨੇਜਮੈਂਟ ਦੇ ਵੱਲੋਂ ਸਾਰੇ ਮੁਲਾਜ਼ਮਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਸਾਰੇ ਕਰਮਚਾਰੀ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣ, ਵੱਡੇ ਅਧਿਕਾਰੀਆਂ ਦੀ ਮਨਜ਼ੂਰੀ ਤੋਂ ਬਿਨਾਂ ਹੈੱਡਕੁਆਟਰ ਨਾ ਛੱਡੇ ਜਾਣ। ਹੜਤਾਲ ਦੇ ਚੱਲਦਿਆਂ ਬਿਜਲੀ ਸੇਵਾਵਾਂ ਤੇ ਇਸ ਦੇ ਨਾਲ ਅਸਰ ਪੈ ਸਕਦਾ ਹੈ। ਜੇਕਰ ਬਿਜਲੀ ਸੇਵਾਵਾਂ ਤੇ ਅਸਰ ਪੈਂਦਾ ਤਾਂ ਸਿੱਧੇ ਤੌਰ ਤੇ ਆਮ ਲੋਕਾਂ ਦੀ, ਆਮ ਜਨਤਾ ਦੀ ਵੀ ਮੁਸ਼ਕਲ ਵੱਧ ਸਕਦੀ ਹੈ, ਕਿਉਂਕਿ ਰੂਟੀਨ ਦੇ ਵਿੱਚ ਬਿਜਲੀ ਨੂੰ ਲੈ ਕੇ ਰਾਹ ਦੇ ਵਿੱਚ ਕਿਤੇ ਫਾਲਟ ਪੈ ਜਾਂਦੇ ਨੇ। ਫਾਲਟ ਜੇਕਰ ਹੁੰਦਾ ਤਾਂ ਫਿਰ ਉੱਥੇ ਆਪਣੇ ਆਪ ਦੇ ਵਿੱਚ ਬਿਜਲੀ ਵਿਭਾਗ ਦੇ ਕਰਮਚਾਰੀਆਂ ਦਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ ਉਸ ਫਾਲਟ ਨੂੰ ਠੀਕ ਕਰਨ ਦੇ ਵਿੱਚ। ਜੇਕਰ ਸਾਰੇ ਹੀ ਕਰਮਚਾਰੀ ਹੜਤਾਲ ਤੇ ਹੋਣਗੇ, ਫਾਲਟ ਸਹੀ ਨਹੀਂ ਹੋਵੇਗਾ, ਤਾਂ ਫਿਰ ਇਸ ਦੇ ਨਾਲ ਸਿੱਧੇ ਤੌਰ ਤੇ ਲੋਕਾਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅੱਜ ਤੋਂ 3 ਦਿਨਾਂ ਦੀ ਹੜਤਾਲ ਤੇ ਚਲੇ ਗਏ ਨੇ ਬਿਜਲੀ ਕਰਮਚਾਰੀ। 13 ਅਗਸਤ ਤੱਕ ਹੜਤਾਲ ਦਾ ਜੋ ਕਿ ਐਲਾਨ ਕੀਤਾ ਗਿਆ। ਜੇਕਰ ਮੰਗਾਂ ਦੀ ਗੱਲ ਕੀਤੀ ਜਾਵੇ ਤਾਂ ਵਿਭਾਗ ਦੇ ਵਿੱਚ ਇੱਕ ਤਾਂ ਖਾਲੀ ਅਸਾਮੀਆਂ ਨੂੰ ਭਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਵੀ ਬਿਜਲੀ ਕਰਮਚਾਰੀ ਮੰਗ ਕਰ ਰਹੇ ਨੇ। ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਪਾਵਰ ਪ੍ਰੋਜੈਕਟ ਪ੍ਰਭਾਵਿਤ ਹੋਇਆ ਹੈ। ਮੁਕੇਰੀਆਂ ਦੇ ਵਿੱਚ ਹਾਈਡਲ ਨਹਿਰ ਤੇ ਲੱਗੇ ਪਾਵਰ ਪ੍ਰੋਜੈਕਟ ਪ੍ਰਭਾਵਿਤ ਹੋਏ ਨੇ। ਹਾਈਡਲ ਨਹਿਰ ਦੇ ਵਿੱਚ ਹਿਮਾਚਲ ਤੋਂ ਰੁੜ ਕੇ ਲੱਕੜਾਂ ਆ ਰਹੀਆਂ ਨੇ। ਨਹਿਰ ਦੇ ਵਿੱਚ ਲੱਕੜਾਂ ਦੇ ਕਾਰਨ ਪਾਵਰ ਪ੍ਰੋਜੈਕਟ ਬੰਦ ਕਰਨੇ ਪਏ। ਹਿਮਾਚਲ ਤੋਂ ਬਿਆਸ ਦਰਿਆ ਦੇ ਰਾਹੀਂ ਦਰਅਸਲ ਇਹ ਲੱਕੜਾਂ ਆ ਰਹੀਆਂ ਨੇ, ਜੋ ਕਿ ਅਲੱਗ-ਅਲੱਗ ਤਸਵੀਰਾਂ ਵੀ ਸਾਹਮਣੇ ਇਸ ਤਰੀਕੇ ਦੇ ਨਾਲ ਆ ਰਹੀਆਂ ਨੇ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਤੇਜ਼ ਬਾਰਿਸ਼ ਹੋ ਰਹੀ ਹੈ, ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਇਸ ਤਰੀਕੇ ਦਾ ਅਲਰਟ ਜਾਰੀ ਕੀਤਾ ਜਾਂਦਾ ਹੈ, ਤਾਂ ਜਿਸ ਦੇ ਚੱਲਦਿਆਂ ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਪਾਵਰ ਪ੍ਰੋਜੈਕਟ ਵੀ ਇਸ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ। ਪਾਵਰ ਪ੍ਰੋਜੈਕਟਾਂ ਤੇ ਵੀ ਇਸ ਦਾ ਅਸਰ ਪੈ ਰਿਹਾ ਹੈ। ਮੁਕੇਰੀਆਂ ਦੇ ਵਿੱਚ ਹਾਈਡਲ ਨਹਿਰ ਤੇ ਲੱਗੇ ਪਾਵਰ ਪ੍ਰੋਜੈਕਟ ਪ੍ਰਭਾਵਿਤ ਹੋਏ ਨੇ। ਹਾਈਡਲ ਨਹਿਰ ਦੇ ਵਿੱਚ ਹਿਮਾਚਲ ਤੋਂ ਜੋ ਲੱਕੜੀਆਂ ਰੁੜ ਕੇ ਆ ਰਹੀਆਂ ਨੇ, ਉਹ ਵੀ ਇਸ ਦੇ ਵਿੱਚ ਕਿਤੇ ਨਾ ਕਿਤੇ ਰੁਕਾਵਟ ਬਣ ਰਹੀਆਂ ਨੇ। ਨਹਿਰ ਦੇ ਵਿੱਚ ਲੱਕੜਾਂ ਦੇ ਕਾਰਨ ਪਾਵਰ ਪ੍ਰੋਜੈਕਟਾਂ ਤੇ ਇਸ ਦਾ ਅਸਰ ਪੈ ਰਿਹਾ, ਜਿਸ ਨੂੰ ਕਿ ਬੰਦ ਕਰਨਾ ਪਿਆ। ਹਿਮਾਚਲ ਤੋਂ ਬਿਆਸ ਦਰਿਆ ਦੇ ਰਾਹੀਂ ਇਹ ਲੱਕੜਾਂ ਆ ਰਹੀਆਂ ਨੇ। ਇਸ ਤਰੀਕੇ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ।
ਇਸ ਵਕਤ ਅਸੀਂ ਮੌਜੂਦ ਹਾਂ ਮੁਕੇਰੀਆਂ ਹਾਈਡਲ ਨਹਿਰ ਦੇ ਪਾਵਰ ਹਾਊਸ ਨੰਬਰ 4 ਦੇ ਉੱਤੇ। ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀਆਂ ਕਰਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਮੁਕੇਰੀਆਂ ਹਾਈਡਲ ਨਹਿਰ ਹੈ, ਜਿਸ ਉੱਤੇ ਤਲਵਾੜਾ ਤੋਂ ਲੈ ਕੇ ਦਸੂਹਾ ਤੱਕ ਕੁੱਲ ਇਸ ਤਰ੍ਹਾਂ ਦੇ 5 ਪਾਵਰ ਪ੍ਰੋਜੈਕਟ ਚੱਲਦੇ ਨੇ। ਦੱਸ ਦਈਏ ਕਿ ਹਿਮਾਚਲ 'ਚ ਹੋਈ ਬਾਰਿਸ਼ ਨਾਲ ਜਿੱਥੇ ਲੱਖਾਂ ਟਨ ਲੱਕੜ ਜਿਹੜੀ ਆ ਉਹ ਮਲਬੇ ਦੇ ਰੂਪ 'ਚ ਪੌਂਗ ਡੈਮ 'ਚ ਪਹੁੰਚੀ, ਤਾਂ ਉਸ ਤੋਂ ਬਾਅਦ ਉਹ ਪੌਂਗ ਡੈਮ ਤੋਂ ਹੁੰਦੀ ਹੋਈ ਸ਼ਾਹ ਨਹਿਰ ਬਰਾਜ 'ਚ ਪਹੁੰਚੀ ਔਰ ਬਿਆਸ ਦਰਿਆ ਦੇ ਮਾਧਿਅਮ ਨਾਲ ਹੀ ਇਸ ਮੁਕੇਰੀਆਂ ਹਾਈਡਲ ਨਹਿਰ ਦੇ ਵਿੱਚ ਪਹੁੰਚ ਰਹੀ ਹੈ। ਦੱਸ ਦਿੰਦੇ ਕਿ ਇਹਨਾਂ ਲੱਕੜਾਂ ਕਰਕੇ ਜੋ ਪਾਵਰ ਪਲਾਂਟ ਚੱਲਦੇ ਨੇ ਇਸ ਨਹਿਰ ਦੇ ਉੱਤੇ, ਕੁੱਲ ਮਿਲਾ ਕੇ 5 ਪਾਵਰ ਪ੍ਰੋਜੈਕਟ ਨੇ ਔਰ ਜੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਇਸ ਪਾਵਰ ਪਲਾਂਟ ਦੇ ਉੱਤੇ ਕੁੱਲ 3 ਟਰਬਾਈਨਾਂ ਨੇ ਔਰ ਪ੍ਰਤੀ ਟਰਬਾਈਨ ਜਿਹੜੀ ਹੈ 19.5 ਮੈਗਾਵਾਟ ਬਿਜਲੀ ਦਾ ਉਹ ਉਤਪਾਦ ਕਰਦੀ ਹੈ। ਸੋ ਉਸ ਦੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਸ ਤਰ੍ਹਾਂ ਲੱਕੜ ਰੁੜ ਕੇ ਜਿਹੜੀ ਹੈ ਇਹਨਾਂ ਨਹਿਰਾਂ ਦੇ ਰਸਤੇ ਜਾ ਰਹੀ ਹੈ, ਇਹਦੇ ਨਾਲ ਇਹਨਾਂ ਪਾਵਰ ਪਲਾਂਟਾਂ ਦੇ ਵਿੱਚ ਬਿਜਲੀ ਉਤਪਾਦ ਵਿੱਚ ਵਾਧਾ ਪੈ ਰਹੀ ਹੈ। ਦੱਸਦੀ ਹੈ ਕਿ ਕੁਝ ਟਰਬਾਈਨਾਂ ਬੰਦ ਵੀ ਹੋ ਚੁੱਕੀਆਂ ਔਰ ਕਾਫੀ ਜੋ ਵੱਡੀ ਮਾਤਰਾ ਵਿੱਚ ਲੱਕੜ ਆ ਰਹੀ ਹੈ, ਉਸ ਦੇ ਨਾਲ ਜਿਹੜਾ ਆ ਕੱਲੀ ਇਹ ਨਹਿਰਾਂ ਹੀ ਨਹੀਂ ਬਲਕਿ ਬਿਆਸ ਦਰਿਆ ਦੇ ਕਿਨਾਰੇ ਵੀ ਪ੍ਰਭਾਵਿਤ ਹੋ ਰਹੇ ਨੇ। ਦੱਸ ਦਿੰਦੇ ਕਿ ਵੱਡੀ ਮਾਤਰਾ 'ਚ ਲੱਕੜ ਜਿਹੜੀ ਆ ਉਹ ਇਕੱਠਾ ਹੋ ਰਹੀ ਹੈ ਜਗ੍ਹਾ ਜਗ੍ਹਾ ਤੇ, ਜਿਸ ਦੇ ਨਾਲ ਕਈ ਤਰ੍ਹਾਂ ਦੀਆਂ ਰੁਕਾਵਟਾਂ ਪੇਸ਼ ਆ ਰਹੀਆਂ। ਸੋ ਉਸ ਦੇ ਨਾਲ ਹੀ ਇਹ ਵੀ ਜਾਣਕਾਰੀ ਦਵਾਂਗੇ ਕਿ ਬਿਆਸ ਦਰਿਆ ਦਾ ਕਿਨਾਰਾ ਜਿਹੜਾ ਘੇਰਾ ਉਹ ਵੀ ਹੌਲੀ ਹੌਲੀ ਵੱਧਦਾ ਹੀ ਜਾ ਰਿਹਾ ਹੈ। ਤਾਂ ਉਸ ਦੇ ਨਾਲ ਹੀ ਹਿਮਾਚਲ ਦੇ ਵਿੱਚ ਜੋ ਪਾਣੀ ਦੀ ਆਮਦ ਪੌਂਗ ਡੈਮ ਦੇ ਵਿੱਚ ਆ ਰਹੀ ਹੈ, ਉਹ ਦੱਸਿਆ ਜਾ ਰਿਹਾ ਕਿ 51,000 ਕਿਊਸਿਕ ਜਿਹੜੀ ਹੈ ਉਹ ਪਾਣੀ ਦੀ ਆਮਦ ਪੌਂਗ ਡੈਮ ਦੇ ਮਹਾਰਾਣਾ ਪ੍ਰਤਾਪ ਸਾਗਰ ਦੇ ਝੀਲ ਦੇ ਵਿੱਚ ਹੋ ਰਹੀ ਹੈ। ਉਸ ਦੇ ਨਾਲ ਹੀ ਪੌਂਗ ਡੈਮ ਤੋਂ ਜੋ ਪਾਣੀ ਬਿਆਸ ਦਰਿਆ ਨੂੰ ਰਿਲੀਜ਼ ਕੀਤਾ ਜਾ ਰਿਹਾ, ਉਸ ਦੀ ਮਾਤਰਾ ਜਿਹੜੀ ਹੈ 46,000 ਕਿਊਸਿਕ ਦੱਸੀ ਜਾ ਰਹੀ ਹੈ। ਸੋ ਉਸ ਦੇ ਨਾਲ ਹੀ ਪੌਂਗ ਡੈਮ ਦਾ ਜੋ ਵਾਟਰ ਲੈਵਲ ਅੱਜ ਦਾ ਮਾਪਿਆ ਗਿਆ, ਉਹ ਦੱਸਿਆ ਜਾ ਰਿਹਾ ਕਿ 1377 ਫੁੱਟ ਜਿਹੜਾ ਆ ਉਹ ਨਾਪਿਆ ਗਿਆ। ਸੋ ਉਸ ਦੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਇਸ ਗੱਲ ਦੇ ਲਈ ਸੁਚੇਤ ਕੀਤਾ ਜਾ ਰਿਹਾ ਕਿ ਦਰਿਆ ਤੋਂ ਦੂਰ ਰਹੋ, ਦਰਿਆ ਕਿਨਾਰੇ ਨਾ ਜਾਓ, ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, news18 punjab.